ਤੈਨੂੰ ਕਿੰਨਾ ਪਿਆਰ ਕਰਾਂ ਬੋਲ ਕੇ ਦੱਸਿਆ ਕਰੇ ਇੱਕ ਪਲ ਜੇ ਮੁਖ ਮੋੜਾ ਮੁਖ ਮੋੜਾ ਤੇ ਦੂਜਾ ਸਾ ਵੀ ਆਵੇ ਨਾ ਇੱਕ ਪਲ ਜੇ ਮੁਖ ਮੋੜਾ ਤੇ ਦੂਜਾ ਸਾ ਵੀ ਆਵੇ ਨਾ ਇੱਕ ਇੱਕ ਲਾਈਨ ਸੁਣਨ ਵਾਲੀ ਕੀ ਲਿਖਿਆ ਹੈ ਅੰਬਰਾਂ ਤੇ ਸੂਰਜ ਤੇ ਚੰਦ ਨੱਚਦਾ ਉਹਦੇ ਨਾਲ ਹੋ ਕੇ ਰਾਜਾ ਮੰਦ ਨੱਚਦਾ ਧਰਤੀ ਵੀ ਨਤ ਕਮ ਕਮ ਨੱਚਦੀ ਤੇ ਸਾਗਰਾਂ ਦਾ ਪਾਣੀ ਵੀ ਅਲੱਗ ਨੱਚਦਾ ਜੀਦਿਆਂ ਇਸ਼ਾਰਿਆਂ ਤੇ ਮੈਂ ਨੱਚਦੀ ਆਦਿਆਂ ਇਸ਼ਾਰਿਆਂ ਤੇ ਜੱਗ ਨੱਚਦਾ ਕੇ ਜੀਦਿਆਂ ਇਸ਼ਾਰਿਆਂ ਤੇ ਮੈਂ ਨੱਚਦੀ ਆਦਿਆਂ ਇਸ਼ਾਰਿਆਂ ਤੇ ਜਗ ਨੱਚਦਾ ਤਨਕ ਨੱਚਦਾ ਨੱਚਦਾ ਤਨਕ ਨੱਚਦਾ ਤਨਕ ਨੱਚਦਾ ਨੱਚਦਾ ਤਨਕ ਨੱਚਦਾ ਉਹਦੇ ਨਾਲ ਹੋ ਕੇ ਰਾਜਾ ਮੰਦ ਨੱਚਦਾ ਦਰਦੀ ਬਿਨਤ ਘਮ ਘਮ ਨੱਚਦੀ ਦਰਦੀ ਬਿਨਤ ਘਮ ਘਮ ਨੱਚਦੀ ਹੱਸਾ ਜਰਾ ਦਾ ਪਾਣੀ ਵੀ ਆ ਲੱਖ ਨੱਚਦਾ ਸੁਰੀਲੇ ਫਨਕਾਰਾ ਰੂਬੀ ਖਾਨ ਜੀ ਪਹੁੰਚੇ ਨੇ ਉਹਨਾਂ ਨੂੰ ਵੈਲਕਮ ਕਰ ਜਾਂਦੇ ਨਾਲ ਤਾਲੀਆਂ ਸਾਰੇ ਸੁਰੀਲੇ ਨੇ ਅੱਜ ਸੁਰੀਲੇ ਇਕੱਠੇ ਹੋਣੇ ਨੇ ਸਾਰੇ ਇਹ ਮਹਿਫਲ ਇਹ ਰਾਤ ਸੁਰੀਲੀ ਐ ਅੱਜ ਅੱਜ ਦੀ ਸ਼ਾਮ ਸਾਰੀ ਸ਼ਾਮ ਸੁਰੀਲੀ ਐ ਜੀਂ ਗਿਆਂ ਚਾਰਿਆਂ ਤੇ ਮੈਂ ਨੱਚਦੀ ਆ ਗਈਆਂ ਯਾਰਿਆਂ ਤੇ ਤੱਕਦੀ ਨੱਚਦਾ ਈਦੇ ਆਈਂ ਛਾਰਿਆ ਤੇ ਮੈਂ ਨੱਚਦੀ ਆਦਿਆਂ ਇਸ਼ਾਰਿਆਂ ਤੇ ਜੱਗ ਨੱਚਦਾ ਓ ਈਦੇ ਆਈਂ ਛਾਰਿਆ ਤੇ ਮੈਂ ਨੱਚਦੀ ਆਦਿਆਂ ਇਸ਼ਾਰਿਆਂ ਤੇ ਜੱਗ ਨੱਚਦਾ ਕੱਲਾ ਰੋਖ ਨੱਚਦਾ ਮਾਇਆ ਦਾ ਨੱਚਾਏ ਮਨੋਖ ਨੱਚਦਾ ਓ ਤਾਤੀ ਦਾ ਕੱਲਾ ਕੱਲਾ ਰੋਖ ਨੱਚਦਾ ਮਾਇਆ ਦਾ ਨੱਚਾਏ ਮਨੋਖ ਨੱਚਦਾ ਓ ਗਰੀਬੇ ਦੀ ਸਰ ਤੇ ਗਰੀਬੀ ਨੱਚਦੀ ਗਰੀਬੇ ਦੀ ਸਰ ਤੇ ਗਰੀਬੀ ਨੱਚਦੀ ਓ ਪੈਸੇ ਦੇ ਹੰਕਾਰ ਵਿੱਚ ਠੱਗ ਨੱਚਦਾ ਜੀ ਦੇ ਓ ਜੀ ਦੇ ਓ ਆਪਣਾ ਗਰੁੱਪ ਹੈ ਚੰਡੀਗੜ੍ਹ ਵਾਲੇ ਸਾਰੇ ਹਾਂ ਹਮ ਮਥੁਰਾ ਚ ਕ੍ਰਿਸ਼ਨ ਮੋਰਾਰੀ ਨੱਚਦੇ ਕੈਲਾਸ ਉਤੇ ਪੋੜੇ ਮੰਡਾਲੀ ਨੱਚਦੇ ਹਮ ਮਥੁਰਾ ਚ ਕ੍ਰਿਸ਼ਨ ਮੋਰਾਰੀ ਨੱਚਦੇ ਕੈਲਾਸ ਉਤੇ ਪੋੜੇ ਮੰਡਾਲੀ ਨੱਚਦੇ ਮਈਆ ਜੀ ਲਈ ਭਗਤ ਧਿਆਨੂ ਨੱਚਿਆ ਮਈਆ ਜੀ ਲਈ ਭਗਤ ਧਿਆਨੂ ਨੱਚਿਆ ਹੋ ਯਾਰ ਲਈ ਬੁੱਲਾ ਯਾਰ ਲਈ ਬੁੱਲਾ ਮੈਨੂੰ ਸਵਾਦ ਆ ਕਿਉਂ ਨਹੀਂ ਆ ਰਿਹਾ ਡਰਮ ਬਹੁਤ ਜ਼ਿਆਦਾ ਮੈਨੂੰ ਐ ਲੱਗਦਾ ਮੈਂ ਇੱਕ ਡਿਸਕੋ ਡਾਂਸਰ ਕਰ ਰਿਹਾ ਹਾਂ ਬਹੁਤ ਜ਼ਿਆਦਾ ਲੱਗ ਰਿਹਾ ਆਈ ऍम ਅ ਡਿਸਕੋ ਡਾਂਸਰ ਮੈਨੂੰ ਐ ਲੱਗਦਾ ਮੈਨੂੰ ਉਹ ਫੀਲ ਨਹੀਂ ਆ ਰਿਹਾ ਨਨਕ ਦਿਨ ਅਗ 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 ਦਿਨ ਨੱਚਦੀ ਸੱਚ ਨਾਲ ਸੱਚੀ ਸਰਕਾਰ ਨੱਚਦੀ ਹਮੇਰਾ ਬੈਦੇ ਤੂੰਬੇ ਦੀ ਤਾਰ ਨੱਚਦੀ ਸੱਚ ਨਾਲ ਸੱਚੀ ਸਰਕਾਰ ਨੱਚਦੀ ਲੋਕਾਂ ਨੂੰ ਕੀ ਪਤਾ ਕਰਮਜੀਤ ਪੁਰੀ ਓਏ ਲੋਕਾਂ ਨੂੰ ਕੀ ਪਤਾ ਕਰਮਜੀਤ ਪੁਰੀ ਓਏ ਫਕਰਾ ਦੀ ਕੁੱਲੀ ਵਿੱਚ ਫਕਰਾ ਦੀ ਕੁੱਲੀ ਵਿੱਚ ਫਕਰਾ ਦੀ ਕੁੱਲੀ ਵਿੱਚ ਰੱਬ ਨੱਚਦਾ ਜੀਦੇ ਆ ਜੀਦੇ ਆ ਜੀਦੇ ਆ ਸ਼ਾਰੀਅਤ ਤੇ ਮੈਂ ਨੱਚਦੀ ਜੱਗ ਨੱਚਦਾ ਹੀਂ ਇਸ਼ਾਰਿਆਂ ਤੇ ਮੈਂ ਨੱਚਦੀ ਆਦਿਆਂ ਇਸ਼ਾਰਿਆਂ ਤੇ ਜੱਗ ਨੱਚਦਾ ਓਂ ਹੀਂ ਇਸ਼ਾਰਿਆਂ ਤੇ ਮੈਂ ਨੱਚਦੀ ਆਦਿਆਂ ਇਸ਼ਾਰਿਆਂ ਤੇ ਜੱਗ ਨੱਚਦਾ ਓਏ ਆਡੀ ਬਹੁਤ ਜ਼ਿਆਦਾ ਆ ਰਹੀ ਹੈ ਆ ਨਹੀਂ ਖੁੱਲੇ ਹੋਇਆ ਬਿਲਕੁਲ ਨਹੀਂ ਮੈਂ ਸੈਟ ਕਰਾ ਦੇਣਾ ਦੂਜੇ ਕਲਾਕਾਰ ਜਿਹੜੇ ਗਉਣਗੇ ਉਹਨਾਂ ਨੂੰ ਸਵਾਦ ਆਊਗਾ ਕੱਲ ਯਾਹੀ ਸੁਣ ਰਹੀ ਹੈ ਆ ਨਹੀਂ ਸੁਣ ਰਹੀ ਪਰ ਸਟੇਜ ਦੇ ਨੰਦ ਦੇ ਦਿਓ ਇੱਕ ਆ ਘਟਾ ਦਿਓ ਥੋੜੀ ਜੀ ਥੋੜਾ ਜਿਹਾ ਢੋਲ ਦੇ ਦਿਓ ਉੱਪਰ ਥੋੜਾ ਜਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਅਤੀ ਸਤਿਕਾਰਯੋਗ ਮਹਾਂਪੁਰਸ਼ ਸੰਜੀ ਮਹਾਰਾਜ ਬਾਬਾ 프리ਧਮ ਸਿੰਘ ਜੀ ਡਮੇਲੀ ਵਾਲੇ ਜੋ ਕਿ ਅੱਜ ਇਸ ਖੁਸ਼ੀ ਦੇ ਮੌਕੇ ਵਿੱਚ ਸਾਡੇ ਇੱਥੇ ਤਸ਼ਰੀਫ ਲੈ ਕੇ ਆਏ ਨੇ ਔਰ ਸਤਿਕਾਰਯੋਗ ਮਹਾਂਪੁਰਸ਼ ਮਹਾਮੰਡਲੇਸ਼ਵਰ Swami ਜਸਦੇਵਾਨੰਦ ਜੀ ਮਹਾਰਾਜ ਜਿਹੜੇ ਅੱਜ ਇਸ ਵਿਆਹ ਦੀ ਖੁਸ਼ੀ ਵਿੱਚ ਤਸ਼ਰੀਫ ਲੈ ਕੇ ਆਏ ਨੇ ਸੰਜੀ ਮਹਾਰਾਜ ਬਾਬਾ ਰਣਜੀਤ ਸਿੰਘ ਜੀ ਹਿਆਰਪੁਰ ਵਾਲੇ ਔਰ ਸਾਡੇ ਬਹੁਤ ਉੱਗੇ ਵਿਦਵਾਨ ਪੰਥ ਦੇ ਗਿਆਨੀ ਗੁਰਦੇਵਾਲ ਸਿੰਘ ਜੀ ਬਹੁਤ ਬਹੁਤ ਜੀ ਆਇਆਂ ਨੂੰ ਸੋ ਇਸੇ ਤਰ੍ਹਾਂ ਸਾਡੇ ਮਹਾਪੁਰਸ਼ ਬਾਬਾ ਗੁਰਮੀਤ ਸਿੰਘ ਜੀ ਕਰਨਾਲ ਤੋਂ ਜਿਹੜੇ ਦਾਸ ਦੇ ਦਿਲ ਦੇ ਬਹੁਤ ਅਜੀਜ਼ ਹਨ ਬਹੁਤ ਬਹੁਤ ਧੰਨਵਾਦ ਮਹਾਪੁਰਸ਼ਾਂ ਦਾ ਔਰ ਸਾਡੇ ਸਤਿਕਾਰਯੋਗ ਮਹਾਪੁਰਸ਼ ਬਾਬਾ ਸਤਵਿੰਦਰ ਸਿੰਘ ਜੀ ਟਾਲੀ ਵਾਲੇ ਮਹਾਪੁਰਸ਼ ਔਰ ਹੁਣੇ-ਹੁਣੇ ਤੁਸੀਂ ਦਰਸ਼ਨ ਕੀਤੇ ਨੇ ਗਿਆਨੀ ਗੁਰਪ੍ਰੀਤ ਸਿੰਘ ਜੀ ਲੰਢਾ ਵਾਲੇ ਮਾਨਕ ਸਾਹਿਬ ਔਰ ਸਰਦਾਰ ਸੰਦੀਪ ਸਿੰਘ ਹੋਣੀ ਸ਼ੁਭੇਕ ਸਿੰਘ ਹੋਣੀ ਔਰ ਮੇਰੇ ਦਿਲ ਦੇ ਬਹੁਤ ਕਰੀਬ ਗਿਆਨੀ ਬਲਜਿੰਦਰ ਸਿੰਘ ਜੀ ਪਰਵਾਨਾ ਸਾਹਿਬ ਜਿਨ੍ਹਾਂ ਦਾ ਇਹ ਆਪਣਾ ਸਾਰਾ ਕਾਰਜ ਹੈ ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਤੁਸੀਂ ਇੱਥੇ 17 ਤਰੀਕ ਨੂੰ ਦਾ ਵਿਆਹ ਤੁਹਾਨੂੰ ਪਤਾ ਸਾਰਿਆਂ ਨੂੰ ਹੋ ਗਿਆ ਸੀ ਤੇ ਆਪਣੇ ਜਿਹੜੇ ਦਿਲ ਦੇ ਬਹੁਤੇ ਕਰੀਬ ਨੇ ਮਹਾਪੁਰਸ਼ ਜਿੰਨੇ ਵੀ ਨੇ ਸੋਣਾ ਦੇ ਦਰਸ਼ਨ ਉਹਨਾਂ ਦੀ ਸੇਵਾ ਤੇ ਉਹਨਾਂ ਦਾ ਪ੍ਰਸ਼ਾਦਾ ਪਾਣੀ ਸੋ ਸਾਰੇ ਤੁਸੀਂ ਬਹੁਤ ਖਾਸ ਹੋ ਮੈਂ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਅ ਜਿੰਨੀਆਂ ਵੀ ਸਾਡੇ ਜਿੰਮੀ ਸਾਹਿਬ ਬਹੁਤ ਬਹੁਤ ਧੰਨਵਾਦ ਔਰ ਜਨਾਬ ਮਾਸ਼ਾ ਅੱਲ੍ਹਾ ਸਾਭ ਹੋਣੀ ਜਿਹੜੇ ਹਮੇਸ਼ਾ ਤੋਂ ਮੇਰੇ ਵੱਡੇ ਭਰਾ ਬਣ ਕੇ ਬਹੁਤ ਗੁਰੂ ਸਾਹਿਬ ਜੀ ਦੀ ਕਿਰਪਾ ਹੈ ਤੁਸੀਂ ਸਾਨੂੰ ਇਕੱਠਿਆਂ ਨੂੰ ਸਟੇਜਾਂ ਤੇ ਪਰਫਾਰਮੈਂਸ ਕਰਦਿਆਂ ਨੂੰ ਵੇਖਿਆ ਸੋ ਉਹਨਾਂ ਦਾ ਸਾਰਾ ਆਪਣਾ ਹੀ ਤਾਮਝਾਮ ਸਾਰਾ ਜੋ ਵੀ ਇਹਨਾਂ ਨੇ ਇਹਨਾਂ ਦੇ ਸਿਰ ਜ਼ਿੰਮੇਵਾਰੀ ਸੀ ਸੋ ਉਹ ਆਪ ਬੈਠ ਕੇ ਵਿਚਕਾਰ ਆਨੰਦ ਮਾਣ ਰਹੇ ਨੇ ਸੋ ਥੋੜੇ ਸਮੇਂ ਤੱਕ ਸਾਡੇ ਬਹੁਤ ਪੰਥ ਦੀ ਮਾਇਆ ਨਾਲ ਜਹ ਹਸਤੀ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਮਹਾਪੁਰਸ਼ ਉਹਨਾਂ ਨੇ ਵੀ ਦਰਸ਼ਨ ਦੇਣੇ ਨੇ ਜਨਾਬ ਕਮਲਖਾਨ ਸਾਹਿਬ ਹੋਣੀ ਔਰ ਕਰਮਜੀਤ ਅਨਮੋਲ ਜੀ ਇਸੇ ਤਰ੍ਹਾਂ ਸਾਡੇ ਬਹੁਤ ਸ੍ਰੀਲੇ ਵੀ ਰੋਸ਼ਨ ਪ੍ਰਿੰਸ ਜੀ ਸੋ ਭੈਣ ਸਾਡੀ ਨੀਸ਼ਾ ਬਾਨੋ ਗੁਰਲੇਜ ਅਖਤਰ ਤੇ ਤੁਹਾਡੇ ਸਾਰਿਆਂ ਦੇ ਦਿਲਾਂ ਦੀ ਧੜਕਣ ਸਾਡੇ ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਹਾਸੇ ਪਾਉਣ ਵਾਲੇ ਹਰਵੀ ਸੰਘਾ ਸਾਹਿਬ ਹੋਣੀ ਉਹ ਵੀ ਥੋੜੇ ਸਮੇਂ ਚ ਉਹਨਾਂ ਨੇ ਪਹੁੰਚ ਜਾਣਾ ਹੈ ਸੋ ਬਹੁਤ ਜਿੱਦਾਂ ਜਿੱਦਾਂ ਪਲ ਲੰਘਦੇ ਜਾ ਰਹੇ ਨੇ ਉਦਾਂ ਦਾ ਬਹੁਤ ਸੁਹਾਵਣਾ ਪ੍ਰੋਗਰਾਮ ਹੋ ਰਿਹਾ ਸਾਰੇ ਮਹਾਪੁਰਸ਼ਾਂ ਦਾ ਮੈਂ ਧੰਨਵਾਦ ਕਰਨ ਵਾਸਤੇ ਕਿਉਂਕਿ ਮੇਰੇ ਕੋਲ ਕੋਈ ਅਲਫਾਜ਼ ਨਹੀਂ ਤੁਸੀਂ ਐਡੇ ਪਿਆਰ ਨਾਲ ਐਡੀ ਸ਼ਿੱਦਤ ਨਾਲ ਔਰ ਬਾਬਾ ਗੁਰਮੀਤ ਸਿੰਘ ਜੀ ਕਰਨਾਲ ਵਾਲੇ ਮਹਾਪੁਰਸ਼ ਬੜੇ ਪਿਆਰ ਨਾਲ 6 ਵਜੇ ਇਹਨਾਂ ਨੂੰ ਮੈਂ ਬੇਨਤੀ ਕੀਤੀ ਸੀ ਤੇ 6 ਵਜੇ ਆ ਕੇ ਬਹਿ ਗਏ ਜਿੰਨੇ ਮਹਾਪੁਰਸ਼ ਤੁਸੀਂ ਸਾਡੇ ਆਪਣੇ ਮਹਾਪੁਰਸ਼ਾਂ ਸਾਨੂੰ ਤੁਹਾਡੇ ਤੇ ਬਹੁਤ ਵੱਡਾ ਮਾਣ ਹੈ ਸੋ ਬੇਨਤੀ ਹੈ ਸਾਰਿਆਂ ਨੇ ਇਸੇ ਤਰ੍ਹਾਂ ਪਿਆਰ ਨਾਲ ਜਿਨੇ ਵੀ ਮਹਾਪੁਰਸ਼ ਨੇ ਜਿਨੇ ਵੀ ਸਾਡੇ ਭੈਣ ਜੀ ਰੂਬੀ ਖਾਨ ਜੀ ਆਏ ਨੇ ਬਹੁਤ ਸ਼ਰੀਲਾ ਗੰਠੇਣਾ ਦਾ ਬੜਾ ਸੋਹਣਾ ਗਾਉਂਦੇ ਨੇ ਸੋ ਸਤਿਗੁਰੂ ਮਿਹਰ ਕਰਨ ਬਹੁਤ-ਬਹੁਤ ਸਰਦਾਰ ਗੁਰਜੰਟ ਸਿੰਘ ਹੋਣੀ ਜਿੰਨੀਆਂ ਵੀ ਮਨਮਤੀਆਂ ਸ਼ਖਸੀਅਤ ਆਈਆਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਬਾਬਾ ਪ੍ਰੀਤਮ ਸਿੰਘ ਜੀ ਡੁਮੇਲੀ ਵਾਲੇ ਮਹਾਪੁਰਸ਼ ਇਹ ਆਪ ਵੀ ਬਹੁਤ ਸ਼ਰੀਲੇ ਨੇ ਔਰ ਸੁਰ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਸੋ ਸਾਰੇ ਇੱਥੇ ਸੁਰੀਲੇ ਫਨਕਾਰ ਬੈਠੇ ਨੇ ਔਰ ਬਾਬਾ ਸੁਖਜੀਤ ਸਿੰਘ ਜੀ ਅ ਸ਼੍ਰੀ ਚਮਕੌਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਬਾਬਾ ਦਰਸ਼ਨ ਸਿੰਘ ਜੀ ਟੋੜੇ ਵਾਲੇ ਮਹਾਪੁਰਸ਼ ਸਾਰੀਆਂ ਮਾਇਆਨਾਜ ਹਸਤੀਆਂ ਇੱਥੇ ਪਹੁੰਚੀਆਂ ਨੇ ਬਹੁਤ ਬਹੁਤ ਜੀ ਆਇਆਂ ਨੂੰ ਸੋ ਸਾਡੇ ਦਰਸ਼ਨਜੀਤ ਜੀ ਜਿਨ੍ਹਾਂ ਨੇ ਬਹੁਤ ਸ਼੍ਰੀਲੇ ਅੰਦਾਜ਼ ਵਿੱਚ ਤੁਹਾਨੂੰ ਸਾਰਿਆਂ ਨੂੰ ਜਿੰਦਿਆਂ ਇਸ਼ਾਰਿਆਂ ਤੇ ਮੈਨ ਨੱਚਦੀ ਹੁੰਦਿਆਂ ਇਸ਼ਾਰਿਆਂ ਤੇ ਜਗ ਨੱਚਦਾ ਸੋ ਸਾਰੇ ਫਨਕਾਰ ਜਿੰਨੇ ਵੀ ਨੇ ਸਾਡੇ ਇਹਨਾਂ ਨੇ ਇੱਥੇ ਕੋਈ ਸ਼ਰਾਬਾਂ ਵਾਲਾ ਜਾਂ ਕੋਈ ਲੱਚਰ ਜਾਂ ਕੋਈ ਇਦਾਂ ਦਾ ਗੀਤ ਨਹੀਂ ਗਾਉਣਾ ਇਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਸੂਫੀ ਮੈਟਰ ਰੱਬ ਦੇ ਫਕੀਰਾਂ ਦੇ ਪਿਆਰ ਵਿੱਚ ਰੱਬ ਦੇ ਫਕੀਰਾਂ ਦੀ ਯਾਦ ਵਿੱਚ ਅਸੀਂ ਉਹ ਉਚੇਚੇ ਤੌਰ ਤੇ ਮਾਸ਼ਾ ਅੱਲ੍ਹਾ ਭਾਜੀ ਨੂੰ ਬੇਨਤੀ ਕੀਤੀ ਸੀ ਸੋਹਣਾ ਨੇ ਸਾਰਿਆਂ ਨੂੰ ਇਹ ਦਰਸਾਇਆਗੇ ਸੋ ਬਹੁਤ ਬਹੁਤ ਜੀ ਆਇਆਂ ਨੂੰ ਸਾਡੇ ਵੀਰ ਕਰਮਜੀਤ ਅਨਮੋਲ ਜੀ ਜਿਹੜੇ ਸਾਰੇ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਨੇ ਸੋ ਬਹੁਤ ਬਹੁਤ ਜੀ ਆਇਆਂ ਨੂੰ ਜਿੰਨੀ ਸੋਹਣੀ ਇਹਨਾਂ ਦੀ ਕਮੇਡੀ ਓਡਾ ਹੀ ਸੋਹਣਾ ਓਨਾ ਹੀ ਸੁਰੀਲਾ ਇਹ ਗਾਉਂਦੇ ਨੇ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਜਨਾਬ ਅਮਦਦ ਅਲੀ ਸਾਹਿਬ ਜੀ ਔਰ ਬਾਬਾ ਗੁਰਪ੍ਰੀਤ ਸਿੰਘ ਜੀ ਭਾਵੀਆਂ ਵਾਲੇ ਬੇਅੰਤ ਮਾਇਆ ਨਾਲ ਅੱਜ ਹਸਤੀਆਂ ਪਹੁੰਚ ਰਹੀਆਂ ਸੋ ਮਾਸ਼ਾਅੱਲਿ ਸਾਬ ਹੁਣਾਂ ਨੇ ਆਪ ਜੀ ਨੂੰ ਆਪਣੇ ਤਿੱਖੇ ਸੁਰਾਂ ਦੁਆਰਾ ਨਿਹਾਲ ਕਰਨਾ ਹੈ ਬਹੁਤ ਬਹੁਤ ਜੀ ਆਇਆਂ ਨੂੰ ਕਰਮਜੀਤ ਜੀ ਨੂੰ ਸੋ ਜਿੱਥੇ ਕਰਮਜੀਤ ਅਨਮੋਲ ਜੀ ਨੇ ਇੱਕ ਫਿਲਮਾਂ ਚ ਕੰਮ ਨਹੀਂ ਕੀਤਾ ਬਹੁਤ ਸੋਹਣਾ ਗਉਂਦੇ ਵੀ ਨੇ ਔਰ ਉਥੇ ਜਿੱਦਣ ਅਸੀਂ ਇਹਨਾਂ ਨੂੰ ਸੱਦਾ ਦੇਣ ਗਏ ਬਾਬਾ ਜੀ ਡਮੇਲੀ ਵਾਲੇ ਮਹਾਂਪੁਰਸ਼ੋ ਜਿੱਦਣ ਕਰਮਜੀਤ ਭਾਈ ਨੂੰ ਸੱਦਾ ਦੇਣ ਗਏ ਇਹਨਾਂ ਨੇ ਇੱਕ ਸ਼ਬਦ ਕੀਤਾ ਜਾਂ ਤੂੰ ਮੇਰੇ ਵੱਲ ਹੈ ਸੋ ਤੁਸੀਂ ਸੁਣੋਗੇ ਤਾਂ ਤੁਹਾਨੂੰ ਪਤਾ ਨਹੀਂ ਲੱਗੇਗਾ ਇਹ ਦਰਬਾਰ ਸਾਹਿਬ ਚ ਸ਼ਬਦ ਲੱਗਾ ਹੈ ਜਾਂ ਕੋਈ ਰਾਗੀ ਸਿੰਘ ਆ ਰਿਹਾ ਜਾਂ ਕਰਮਜੀਤ ਜੀ ਗਾ ਰਹੇ ਨੇ ਬਹੁਤ ਸ਼੍ਰੀਲਾ ਸ਼ਬਦ ਇਹਨਾਂ ਨੇ ਰਿਕਾਰਡ ਕਰਾਇਆ ਸੋ ਇਸੇ ਤਰ੍ਹਾਂ ਤੁਸੀਂ ਸਾਰਿਆਂ ਨੇ ਔਰ ਮੈਂ ਬੇਨਤੀ ਕਰਾਂਗਾ ਪਿੱਛੇ ਜਿਹੜੇ ਮੇਜ਼ ਹਨ ਬੈਂਚ ਹਨ ਉਹ ਵੀ ਸਾਰੇ ਖਾਲੀ ਪਏ ਨੇ ਸੋ ਸਾਰਿਆਂ ਨੇ ਜਿੱਥੇ-ਜਿੱਥੇ ਸੈਟਿੰਗ ਆਉਂਦੀ ਤੁਸੀਂ ਸਾਰਿਆਂ ਨੇ ਇਸ ਪ੍ਰੋਗਰਾਮ ਦਾ ਆਨੰਦ ਮਾਣਨਾ ਦਰਸ਼ਨ ਜੀ ਜੀ ਆਪ ਜੀ ਨੇ ਹਾਲ ਕਰਨਗੇ ਉਦੋਂ ਬਾਅਦ ਮਾਸ਼ਾਅੱਲਿ ਭਾਜੀ ਫਿਰ ਕਰਮਜੀਤ ਅਨਮੋਲ ਜੀ ਉਹਨਾਂ ਨੂੰ ਆਪਾਂ ਬੜੇ ਪਿਆਰ ਨਾਲ ਸਾਰਿਆਂ ਨੇ ਸਰਵਣ ਕਰਨਾ ਹੈ ਬਹੁਤ-ਬਹੁਤ ਸਾਰਿਆਂ ਦਾ ਧੰਨਵਾਦ ਜੀ ਸਾਰੇ ਮਹਾਂਪੁਰਸ਼ਾਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ